ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੋਕਾਂ ਨੇ ਪੋਸਟਾਂ ਪਾ ਕੇ ਬੂਟਾ ਸਿੰਘ ਚਵਲ ਹੈ, ਚਵਲ ਮਾਰ ਗਿਆ, ਇਹ ਕਹਿਣ ਦੀ ਕੋਸ਼ਿਸ਼ ਕੀਤੀ। ਕਿਉਂ ਕਿਹਾ? ਕਿਉਂਕਿ ਜਦੋਂ ਢੱਡਰੀਆਂ ਵਾਲੇ ਜਗੀਰ ਕੌਰ ਦੇ ਹੱਕ ਵਿੱਚ ਖੜ੍ਹ ਕੇ ਤੇ ਮੈਂ ਵੀਡੀਓ ਪਾਤੀ। ਖਾਸ ਕਰਕੇ ਜ਼ਿਆਦਾ ਚਲੂਣੇ ਲੜੇ ਹਰਨੇਕ ਸਿੰਘ ਨਿਊਜ਼ੀਲੈਂਡ ਵਾਲਿਆਂ ਦੇ, ਉਹਨਾਂ ਨੇ ਬੜਾ ਕੁਛ ਕਹਿਣ ਦੀ ਕੋਸ਼ਿਸ਼ ਕੀਤੀ। ਉਹਦੀਆਂ ਭੇਡਾਂ ਜਿਹੜੀਆਂ ਥੱਲੇ ਆਈਆਂ, ਬੂਟਾ ਸਿੰਘ ਨੇ ਚਵਲ ਮਾਰੀ ਹੋਣੀ ਆ ਕੋਈ। ਇੱਕ ਬੇਨਤੀ ਸੁਣੋ ਧਿਆਨ ਦੇ ਨਾਲ, ਵੈਸੇ ਤੁਹਾਨੂੰ ਬੇਨਤੀ ਕਰਨ ਦਾ ਕੋਈ ਮਤਲਬ ਨਹੀਂ ਬਣਦਾ, ਅਸੀਂ ਤੁਹਾਡੇ ਗੁਲਾਮ ਨਹੀਂ। ਢੱਡਰੀਆਂ ਵਾਲੇ ਰਣਜੀਤ ਸਿੰਘ ਪ੍ਰਚਾਰਕ ਨੇ, ਕੋਈ ਸਾਡੇ ਲਈ ਰੱਬ ਨਹੀਂ ਹੈਗੇ ਤੇ ਨਾ ਹਰਨੇਕ ਸਿੰਘ ਰੱਬ ਹੈ। ਜਿਹੜੀ ਗੱਲ ਕਹੀ ਸੀ ਉਹ ਤੇ ਅੱਜ ਵੀ ਖੜ੍ਹਾ। ਢੱਡਰੀਆਂ ਵਾਲੇ ਨੇ ਜਗੀਰ ਕੌਰ ਦੇ ਹੱਕ ਵਿੱਚ ਸਟੇਟਮੈਂਟ ਦੇ ਕੇ ਬਹੁਤ ਵੱਡੀ ਗਲਤੀ ਨਹੀਂ, ਬੇਵਕੂਫੀ ਕੀਤੀ ਹੈ। ਭੁੱਲ ਗਏ ਜਿਹੜੇ ਟਕਸਾਲੀਆਂ ਨੇ ਭੁਪਿੰਦਰ ਸਿੰਘ ਦਾ ਕਤਲ ਕੀਤਾ ਸ਼ਰੇਆਮ ਗੋਲੀਆਂ ਮਾਰ ਕੇ, ਉਹਨਾਂ ਨਾਲ ਸਮਝੌਤਾ ਹੋਊ? ਜਿਹੜੇ ਗ੍ਰੰਥਾਂ ਨੂੰ ਹਰਨੇਕ ਸਿੰਘ ਕੂੜ ਕਹਿੰਦਾ, ਦਸਮ ਗ੍ਰੰਥ ਜਾਂ ਸੂਰਜ ਪ੍ਰਕਾਸ਼ ਦੀ ਗੱਲ ਕਰਦਾ ਹੈ, ਉਹਨਾਂ ਗ੍ਰੰਥਾਂ ਦੀ ਅਕਾਲ ਤਖਤ ਤੇ ਗੱਲ ਚੱਲੂ? ਢੱਡਰੀਆਂ ਵਾਲੇ ਅਕਾਲ ਤਖਤ ਤੇ ਕਹਿਣਗੇ ਕਿ ਮੈਂ ਹਰਨੇਕ ਸਿੰਘ ਦੇ ਨਾਲ ਸਹਿਮਤ ਹਾਂ, ਜੋ ਹਰਨੇਕ ਸਿੰਘ ਦੀ ਵਿਚਾਰਧਾਰਾ ਉਹਦੇ ਨਾਲ ਮੈਂ ਸਹਿਮਤ ਹਾਂ, ਇਹ ਢੱਡਰੀਆਂ ਵਾਲੇ ਕਹਿਣਗੇ? ਕਦੇ ਵੀ ਨਹੀਂ। ਤੁਹਾਨੂੰ ਹਲੇ ਸੁਰਤ ਨਹੀਂ ਆਈ ਵੀ ਜਿਹੜਾ ਅਕਾਲ ਤਖਤ ਜਥੇਦਾਰ ਦਾ ਲਾਇਆ ਗਿਆ ਕੁਲਦੀਪ ਸਿੰਘ ਗੜਗੱਜ, ਠੀਕ ਹੈ ਉਹ ਮਿਸ਼ਨਰੀ ਹੈ, ਪਰ ਆਪਣੇ ਆਪ ਨਹੀਂ ਲੱਗਿਆ ਉਹ, ਉਹਨੂੰ ਬਾਦਲਾਂ ਨੇ ਲਾਇਆ ਗਿਆ। ਇੱਕ ਪਾਸੇ ਜਗੀਰ ਕੌਰ ਬਾਗੀ ਹੈ ਬਾਦਲਾਂ ਤੋਂ, ਦੂਜੇ ਪਾਸੇ ਬਾਦਲਾਂ ਦਾ ਜਥੇਦਾਰ ਕਹਿੰਦੇ ਕਿ ਢੱਡਰੀਆਂ ਵਾਲੇ ਅਕਾਲ ਤਖਤ ਤੇ ਆਉਣ। ਇਥੋਂ ਸਾਬਤ ਨਹੀਂ ਹੁੰਦਾ ਕਿ ਇਹ ਰਲ ਮਿਲ ਕੇ ਢੋਲ ਵਜਾ ਰਹੇ ਨੇ, ਅੰਦਰ ਖਾਤੇ ਇੱਕ ਨੇ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਮੈਂ ਸ਼ਰੇਆਮ ਕਹਿੰਦਾ ਕਿ ਢੱਡਰੀਆਂ ਵਾਲਿਆਂ ਦੀਆਂ ਵੋਟਾਂ ਚਾਹੀਦੀਆਂ ਨੇ ਇਹਨਾਂ ਨੂੰ, ਹੋਰ ਕੁਝ ਨਹੀਂ ਚਾਹੀਦਾ। ਔਰ ਬੜੀਆਂ ਮਿਰਚਾਂ ਲੱਗੀਆਂ। ਅੱਗੇ ਲਿਸਟ ਬਣਾਓ ਜੀ, ਜਿਹੜੇ ਜਿਹੜੇ ਇਹ ਚਾਹੁੰਦੇ ਨੇ ਬੂਟਾ ਸਿੰਘ ਵਾਂਗੂ ਕਿ ਸਾਨੂੰ ਪੁੱਛ ਕੇ ਫੈਸਲਾ ਕਰਨਾ ਸੀ, ਅਸੀਂ ਤੁਹਾਥੋਂ ਕੀ ਲੈਣਾ? ਢੱਠੇ ਖੂਹ ਜਾਓ ਤੁਸੀਂ, ਢੱਠੇ ਖੂਹ ਜਾਣ ਉਹ ਜਿਹੜੇ ਤੁਹਾਨੂੰ ਤਖਤਾਂ ਤੇ ਸੱਦਦੇ ਨੇ। ਤੁਹਾਨੂੰ ਹੋਰ ਕੀ ਕਹਿਣਾ ਅਸੀਂ? ਸਾਡੇ ਲਈ ਨਾ ਹਰਨੇਕ ਸਿੰਘ ਰੱਬ ਹੈ, ਨਾ ਢੱਡਰੀਆਂ ਵਾਲੇ ਰੱਬ ਹੈ। ਜਿੰਨੇ ਕੁ ਵਿਚਾਰ ਤੁਹਾਡੇ ਨਾਲ ਮਿਲਦੇ ਨੇ ਉਹ ਮਿਲਦੇ ਰਹਿਣਗੇ, ਵਿਚਾਰਕ ਮਤਭੇਦ ਹੁੰਦੇ ਨੇ ਉਹ ਮਤਭੇਦ ਵੀ ਰਹਿਣਗੇ। ਤੁਸੀਂ ਹੁੰਨੇ ਕੌਣ ਹੋ ਕਹਿਣ ਵਾਲੇ? ਕਹਿੰਦੇ ਜੀ ਲੈ ਬੂਟਾ ਸਿੰਘ ਤਾਂ ਗਿਆ ਸਮਝੋ ਟਕਸਾਲੀਆਂ ਕੋਲੇ, ਟਕਸਾਲੀਆਂ ਕੋਲੇ ਜਾਂਦੀ ਹੈ ਸਾਡੀ ਜੁੱਤੀ। ਗੱਲ ਚੇਤੇ ਰੱਖਿਓ, ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਬਚਾਇਓ ਟਕਸਾਲੀਆਂ ਦੀਆਂ ਜੁੱਤੀਆਂ ਵਿੱਚ ਬੈਠਣ ਤੋਂ। ਜਿਹੜੇ ਤਖਤਾਂ ਤੇ ਸੱਦ ਰਹੇ ਨੇ ਨਾ, ਉਹ ਜੁੱਤੀਆਂ ਵਿੱਚ ਬਹਾਉਣਗੇ। ਜਿਹੜਾ ਲੁੰਗ ਲਾਣਾ ਡੇਰਾਵਾਦ ਇਕੱਠਾ ਹੋਇਆ ਹੋਇਆ ਹੈ, ਉਹ ਢੱਡਰੀਆਂ ਵਾਲੇ ਨਾਲ ਸਹਿਮਤ ਹੋ ਜਾਊਗਾ ਜਾਂ ਫਿਰ ਢੱਡਰੀਆਂ ਵਾਲੇ ਸਹਿਮਤ ਹੋ ਜਾਣਗੇ ਉਹਨਾਂ ਦੇ ਨਾਲ? ਜਿਵੇਂ ਪਹਿਲਾਂ ਪੁਜਾਰੀ ਸੀ, ਉਦਾਂ ਦੁਬਾਰਾ ਪੁਜਾਰੀ ਬਣ ਜਾਊਗਾ।
ਤੁਹਾਨੂੰ ਮਿਰਚਾਂ ਇਸ ਗੱਲ ਦੀਆਂ ਲੱਗੀਆਂ ਨੇ ਵੀ ਸਾਡੀ ਚਾਪਲੂਸੀ ਕਿਉਂ ਨਹੀਂ ਕਰਦੇ? ਮੈਂ ਸ਼ਰੇਆਮ ਇਹ ਗੱਲ ਕਹਿਣਾ, ਜਿੱਥੇ ਬੰਦਾ ਸਹੀ ਹੁੰਦਾ ਹੈ ਉੱਥੇ ਉਹਨੂੰ ਸਹੀ ਕਵਾਂਗੇ, ਜਿੱਥੇ ਬੰਦਾ ਗਲਤ ਹੈ ਉਹਨੂੰ ਗਲਤ ਕਵਾਂਗੇ। ਅਸੀਂ ਕਦੋਂ ਕਹਿੰਦੇ ਵੀ ਸਾਡੀ ਗੱਲ ਮੰਨਦੇ? ਮੈਂ ਤਾਂ ਇਹ ਗੱਲ ਕਹੀ ਹੈ ਕਿ ਬੀਬੀ ਜਗੀਰ ਕੌਰ ਪੰਥ ਲਈ ਕੀ ਕਰਕੇ ਗਈ ਹੈ ਤੇ ਕੀ ਕਰੂਗੀ, ਕੀ ਪੰਥ ਲਈ ਕੀਤਾ ਉਹਨੇ? ਸ਼ਰੇਆਮ ਬੇਅਦਬੀਆਂ ਕਰਾਈਆਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸ਼ਰੇਆਮ ਵੇਚੇ ਗਏ, ਕੁੜੀ ਮਾਰੋ ਨੂੰ ਕਿਹਾ ਗਿਆ, ਚਾਪਲੂਸੀ ਬਾਦਲਾਂ ਦੀ ਕਰਦੀ ਰਹੀ ਉਹ, ਤੇ ਅੱਜ ਬੀਬੀ ਚੰਗੀ ਹੋ ਗਈ। ਅੱਛਾ, ਗੱਲ ਹੋਰ ਕਹਿ ਦੇਣਾ, ਕਪੂਰਥਲੇ ਵਿੱਚ ਜਿਹੜਾ ਢੱਡਰੀਆਂ ਵਾਲੇ ਨੇ ਡੇਰਾ ਬਣਾਇਆ ਨਾ ਨਵਾਂ ਅਸਥਾਨ ਪਰਮੇਸ਼ਰ ਦਵਾਰ, ਤੇ ਉਹਦੇ ਵਿੱਚ ਵੀ ਬੀਬੀ ਜਗੀਰ ਕੌਰ ਨੇ ਯੋਗਦਾਨ ਪਾਇਆ ਹੋਣਾ ਮਾੜਾ ਮੋਟਾ। ਜਿਹੜਾ ਬੀਬੀ ਪਰਮੇਸ਼ਰ ਦਵਾਰ ਢੱਡਰੀਆਂ ਵਾਲਿਆਂ ਕੋਲੇ ਆਏ ਤੇ ਨਾਲ ਢੱਡਰੀਆਂ ਵਾਲਿਆਂ ਨੇ ਖੜ ਕੇ ਸਟੇਟਮੈਂਟ ਦਿੱਤੀ ਕਿ ਮੈਂ ਸੁਖਬੀਰ ਬਾਦਲ ਨੂੰ ਕਿਹਾ ਸੀ ਕਿ ਤੁਸੀਂ ਇਹਨਾਂ ਨੂੰ ਪ੍ਰਧਾਨਗੀ ਤੋਂ ਹਟਾਉਣਾ ਨਹੀਂ ਸੀ। ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ। ਸ਼ਰੇਆਮ ਕਹਿਣਾ ਮੈਂ, ਜਿੱਥੇ ਬੰਦਾ ਗਲਤ ਹੋਊ ਉੱਥੇ ਗਲਤ ਕਵਾਂਗੇ। ਢੱਠੇ ਖੂਹ ਜਾਵੇ ਹਰਨੇਕ ਸਿੰਘ, ਢੱਠੇ ਖੂਹ ਜਾਣ ਢੱਡਰੀਆਂ ਵਾਲੇ, ਢੱਠੇ ਖੂਹ ਜਾਵੇ ਬੀਬੀ ਜਗੀਰ ਕੌਰ, ਤਖਤਾਂ ਦੇ ਜਥੇਦਾਰ ਜਾਣ। ਤੁਹਾਡੀ ਗੁਲਾਮੀ ਕਰੀਏ ਅਸੀਂ? ਕਾਹਦੇ ਲਈ ਕਰੀਏ? ਭੁੱਲ ਗਏ? ਸਾਲ ਪਹਿਲਾਂ ਪਿੱਟਦੇ ਸੀ, ਹਾਏ ਬਾਦਲਾਂ ਨੇ ਸਿੱਖੀ ਦਾ ਬੇੜਾ ਗਰਕ ਕਰਤਾ, ਹਾਏ ਬੀਬੀ ਜਗੀਰ ਕੌਰ ਕੁੜੀ ਮਾਰ ਹੈ, ਤੁਸੀਂ ਪਿੱਟਦੇ ਸੀ। ਹੁਣ ਢੱਡਰੀਆਂ ਵਾਲੇ ਨਾਲ ਖੜ ਕੇ ਕਰਨਾ ਕੀ ਚਾਹੁੰਦੇ ਆ? ਐਦੋਂ ਵੱਧ ਕੁਝ ਨਹੀਂ ਬੋਲਣਾ, ਨਾ ਬੋਲਣ ਦੀ ਲੋੜ ਹੈ। ਇਹਨਾਂ ਗੱਲਾਂ ਦਾ ਜਵਾਬ ਦੇ ਦਿਓ ਵੀ ਜਿਹੜੇ ਗ੍ਰੰਥਾਂ ਨੂੰ ਹਰਨੇਕ ਸਿੰਘ ਕੂੜ ਕਹਿੰਦਾ ਹੈ, ਭਾਵੇਂ ਉਹ ਦਸਮ ਗ੍ਰੰਥ ਹੋਵੇ, ਭਾਵੇਂ ਸੂਰਜ ਪ੍ਰਕਾਸ਼ ਹੋਵੇ, ਜਿਹੜੇ ਭਿੰਡਰਾਂ ਵਾਲਿਆਂ ਨੂੰ ਹਰਨੇਕ ਸਿੰਘ ਕਹਿੰਦਾ ਵੀ ਗਲਤ ਨੇ, ਢੱਡਰੀਆਂ ਵਾਲੇ ਸਹਿਮਤ ਹੋ ਜਾਣਗੇ? ਤਖਤਾਂ ਵਾਲੇ ਸਹਿਮਤ ਹੋ ਜਾਣਗੇ? ਮੰਨਣਗੇ ਤੁਹਾਡੀ ਗੱਲ? ਸਾਰੀਆਂ ਗੱਲਾਂ ਛੱਡੋ, ਢੱਡਰੀਆਂ ਵਾਲਿਆਂ ਤੋਂ ਹਰਨੇਕ ਸਿੰਘ ਇੱਕ ਸਟੇਟਮੈਂਟ ਦਵਾ ਦੇ, ਢੱਡਰੀਆਂ ਵਾਲੇ ਕਹਿ ਦੇਣ ਵੀ ਮੈਂ ਹਰਨੇਕ ਸਿੰਘ ਦੇ ਨਾਲ ਸਹਿਮਤ ਹਾਂ, ਫਿਰ ਮੰਨਾਂਗੇ। ਐਵੇਂ ਚਾਪਲੂਸੀਆਂ ਕਰ ਕਰਕੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਹੋ ਯਾਰ ਤੁਸੀਂ। ਹੋਰ ਕੁਝ ਬੋਲਣ ਦੀ ਲੋੜ ਹੀ ਨਹੀਂ, ਇਹਨਾਂ ਗੱਲਾਂ ਦਾ ਜਵਾਬ ਦੇ ਦਿਓ। ਤੇ ਰੇਡੀਓ ਵਿਰਸੇ ਤੇ ਤੁਸੀਂ ਭੌਂਕਣਾ ਹੁੰਦਾ ਭੌਂਕੀ ਚੱਲਿਓ, ਸ਼ਰੇਆਮ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।